लुधियाना की कासाबाद में मिली डेड बॉडी का लुधियाना पुलिस ने सुलझाया मामला आप भी देखिए पूरी रिपोर्ट ये उन्ती तरीक की गल है कि छठ पूजा तो एक दिन बाद दी। सानो एक इतलाह मिली कि एक बॉडी ਅੰਤਿਛਾਤੀ ਬਾਡੀ ਪਈ ਸੀ ਉੱਥੇ ਪੇਟਾਂ ਦੇ ਵਿੱਚ ਇੱਕ ਪੇੜਾ ਨੇ ਦੇ ਵਿੱਚ ਲਗਾ ਕੇ ਸਿੱਟੀ ਹੋਈ ਸੀ ਇਹਨੂੰ ਉਹ ਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਤੇ ਉਹਨੂੰ ਟੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਇਹਦੇ ਵਿੱਚ ਇਕੱਠੇ ਜੇ ਕਰਕੇ ਸਿੱਟੀ ਹੋਈ ਸੀ ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਈਡੈਂਟੀਫਾਈ ਕਰਨਾ ਕਿ ਕਿਹਦੀ ਬਾਡੀ ਹੈਗੀ ਹੈ ਉਹ ਬੜੀ ਮਿਹਨਤ ਕਰਕੇ ਸਾਡੇ ਐਸ ਐਚ ਓਜ਼ ਤੇ ਅੰਡਰ ਵੀ ਅਵਰ ਗਾਈਡੈਂਸ ਆਫ ਏ ਡੀ ਸੀ ਪੀ ਇਨ 1 ਸਮੀਰ ਵਰਮਾ ਇਹਨਾਂ ਨੇ ਉਹਨੂੰ ਆਈਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਈਡੈਂਟੀਫਾਈ ਕਰਕੇ ਉਹਦਾ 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 ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ ਫਿਰ ਅੱਗੇ ਤਰਤੀਸ ਚਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਝ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜਾ ਉਹਦਾ ਨਾਲ ਇਹਦੀ ਲੜਾਈ ਚੱਲ ਰਹੀ ਸੀ ਫਿਰ ਉਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ ਉਹਨੂੰ ਸ਼ੱਕ ਸੀ ਕਿ ਉਹਦੀ ਬੀਬੀ ਨਾਲੇ ਦਾ ਫੇਅਰ ਚੱਲਦਾ ਸੋ ਉਸ ਦੇ ਬੇਸ ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾਹ ਉਸ ਦਿਨ ਸ਼ਰਾਬ ਸੂਪ ਲਾ ਕੇ ਛੱਡ ਪੂਜਾ ਵਾਲੇ ਦਿਨ ਦੀ ਗਾਦੀ ਗੱਲ ਹੈ ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ ਇੱਕ ਲੜਕਾ ਹੋਰ ਸੀਗਾ ਜੋ ਨਾਬਾਲਗ ਹੈ ਉਹਦਾ ਨਾਮ ਅਜੇ ਨਹੀਂ ਅਸੀਂ ਏਕਸਪਲੋਜ਼ ਕਰ ਸਕਦੇ ਕੱਲ੍ਹ ਆਪਣੇ ਨਾਮ ਤੁਹਾਨੂੰ ਦੱਸਾਂਗੇ ਸੋ ਉਹਦੇ ਨਾਲ ਲਾ ਕੇ ਉਹਨੂੰ ਚਾਰ ਗੁਰੂ ਪਲਾ ਕੇ ਫਿਰ ਉਹਦੇ ਉੱਥੇ ਚਾਤੂ ਚੁੱਕ ਮਾਰ ਕੇ ਤੇ ਉਹਦੀ ਫਿਰ ਬਾਡੀ ਇਹਨਾਂ ਨੇ ਤੇ ਕਾਸਾਪਾਦ ਰੋਡ ਤੇ ਧਰਤੀ ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਨੀ ਜਿਹੜੀ ਹੈਗੀ ਐ ਇਹ ਫੜੀ ਲੈਣਗੇ ਇਹਨੇ ਇਹਦੇ ਸੈਕਿੰਡ ਨੇ ਨਿਰੰજન Yadav ਪੁੱਤਰ ਜੈਚੰਦ ਸੰਜੇ ਕੁਮਾਰ ਪੁੱਤਰ ਖਾਲੀ ਜੈ ਜੈ ਰਾਮ ਪੁੱਤਰ ਵਿਨੇਸ਼ਾ ਇੱਕ ਮਿਸ਼ਨ ਕੁਮਾਰੇ ਹਕਾਕਨਿਕ ਨਾਮ ਹੈ ਇਹ ਹੈ ਜਿਹੜਾ ਇਹ ਨਾਬਾਲਗ ਹੈ ਕੋਈ ਐਸੀ ਫੜ ਲਿਆ ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ ਕੇਬਲ ਤਾਰ ਪਲਾਸਟਿਕ ਦਾ ਟੁੱਟਾ ਟੰਬ ਤੇ ਚਪਨਾ ਉਹਦੀ ਬਰਾਮਦ ਸਰ ਇਹ ਆਰੁਣ ਕਿਉਂ ਕਸਾ ਕਿ ਪਿਛਲਾ ਬੈਕਗਰਾਉਂਡ ਕੀ ਆ ਹੈ ਸਰ ਇੰਕਾ ਉਹ ਸਾਰਾ ਹਜੇ ਕਰ ਰਹੇ ਆ ਜੀ ਸਰ ਬੜੀ ਟਿਕਾ ਦਾ ਰੇਰ ਬੋਲਾ ਸੀਗਾ ਕੀ ਕੰਮ ਕਰਦਾ ਸੀ ਇਹ ਉਹ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਫੈਕਟਰੀ 'ਚ ਫੈਕਟਰੀ 'ਚ ਕੰਮ ਕਰਦਾ ਸੀ ਮੈਂ ਵੀ ਝੋਪੜੇ ਦਾ ਪੰਜਾਬ ਦਾ ਜਾਂ ਬਾਹਰ ਦਾ ਵਾਸੀ ਨਿਹਾਰ ਦਾ ਸਰੀਰ ਜਿਹਨਾਂ ਨੇ ਦੂਜੇ ਵੀ ਉਹ ਵੀ ਭਿਆਨਕ ਪੂਰੀ ਟਿਕਾਣੇ ਲਗਾਉਂਦੇ ਵਾਸੀ ਨੇ ਹੋਰ ਵੀ ਨਾਲ ਚੱਲ ਰਹੇ ਸੀ ਦਿੱਲੀ ਹੈ ਜੀ ਇਹਨੂੰ ਜਿਹੜਾ ਕਿੱਛੇ ਦਾ ਮਰਡਰ ਕੀਤਾ ਗਿਆ ਮਰਡਰ ਕਰਨ ਤੋਂ ਬਾਅਦ ਕਸਾਵਾਦ ਕਿੱਧਰ ਲੈ ਕੇ ਗਏ ਹੋਰ ਕਿਉਂ ਕਿਵੇਂ ਉਹਨੂੰ ਮਾਰਿਆ ਗਿਆ ਕਹਨ ਵਰਤਿਆ ਗਿਆ ਇਹਨੋਂ ਕਿ ਪਹੁੰਚਾਇਆ ਗਿਆ ਮੋਟਰਸਾਈਕਲ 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 ਤੇ ਰਹਿ ਗਈ ਸੀ ਮੋਟਰਸਾਈਕਲ ਤੇ ਹੀ ਮੋਟਰਸਾਈਕਲ ਦੇ ਪਿੱਛੇ ਤਾਂ ਇਹ ਬਨ ਕੇ ਬਿਲਕੁਲ ਬੋਰੀ ਚ ਬਨ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਇੱਥੇ ਲੈ ਗਈ ਸਰ ਸ਼ਰਾਬ ਪਲਾਣੇ ਨੇ ਇਹਨੇ ਬੁਲਾਇਆ ਸੀ ਬੁਲਾਇਆ ਮਾਰਨ ਲਈ ਸੀਗਾ ਕਿ ਕਾਲੀ ਟੈਂਸ਼ਨ ਤਾਂ ਮਾਰਨ ਦੀ ਸੀ ਅਜਾ ਮਤਲਬ ਪਲਾਨ ਪਲਾਨ ਕਰ ਰਿਹਾ ਸੀ ਕਿ ਇਹਨੇ ਸ਼ੱਕ ਦੱਸਿਆ ਕਿ ਉਹਦੀ ਬੀਬੀ ਦੇ ਨਾਲ ਇਹਦਾ ਸੀਗਾ ਰਿਸ਼ਤਾ ਇਹ ਵਾਕੀ ਸਹੀ ਗੱਲ ਸੀ ਜਾਂ ਉਹ ਸ਼ੱਕੀ ਸੀਗਾ ਇਸ ਦੇ ਆਧਾਰ 'ਤੇ ਇਹ ਜਾਉਂਦੇ ਹੈ ਸ਼ੱਕ ਦੇ ਆਧਾਰ ਤੇ ਅਸੀਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ ਇਸ ਚੀਜ਼ ਕਿਤੋਂ ਤੋਂ ਕਿਤਨੇ ਸਮੇਂ ਸੇ ਚੱਲ ਰਹੀ ਸੀ ਇਹ ਜੋ ਵੀ ਅਫੇਅਰ ਕੀ ਥੀ ਕਿਤਨੇ ਸਮੇਂ ਸੇ ਇਹ ਹੁਣ ਕਰਾਂਗੇ ਪੁਛਗਿਸਤ ਦੇ ਵਿੱਚ ਸਾਡੇ ਅਸੀਂ ਡਿਮਾਂਡ ਤੇ ਲੱਗੇ ਸੀ ਇਹ ਸੀਗੇ ਪੁਰਾਣੇ ਜਾਣਕਾਰ ਜੀ ਇੱਕ ਦੂਜੇ ਦੇ ਜਾਣਕਾਰ ਹਾਂ ਇਕੂਪਰੇਟਰ ਜੀ ਕੰਮ ਕਰਦੇ ਇਕੋ ਫੈਕਟਰੀ ਦੇ ਵਿੱਚ ਹੀ ਕੰਮ ਕਰਦੇ ਸੀ ਸਰ ਜਿਹੜਾ ਮਾਲਿਕ ਨਾਪਾਲਿਕ ਮਿਲਿਆ ਉਹ ਮਰਨ ਵਾਲਾ ਦਾ ਕੋਈ ਰਿਸ਼ਤੇਦਾਰ ਸੀ ਕਿ ਉਹ ਵਿੱਚ ਕਿਰਾਇਆ ਸੀ ਕਿਰਾਇਆ ਸੀ ਕਿਰਾਇਆ ਸੀ ਜਿਸ ਦਾ ਮਰਨ ਹੋਇਆ ਸੀ ਸਰ ਪਹਿਲਾਂ ਵੀ ਇਹਨਾਂ ਦੇ ਘਰੇ ਆਉਂਦਾ ਜ਼ਿਆਦਾ ਸੀ ਹਾਂ की हाँ, ताइयों तो जो भा लेकर गए हैं तो दो आरोपी है, दो लोग लेके गए या uh -huh. अकेला किसी चीज ऐसी बांधते लेके गए कौन दो लोग लेकर गए सर ये आरोपी में से बाइक पर जो लेकर गए हैं इन्वेस्टिगेशन के देख सर